ਸਤਿ ਸ਼੍ਰੀ ਅਕਾਲ ਮਿੱਤਰ ਪਿਆਰਿਓ, ਮੈਂ ਗੁਰਬਿੰਦਰ ਸਿੰਘ ਬਾਜਵਾ। ਅੱਜ 2 ਜੁਲਾਈ 2024 ਦਿਨ ਮੰਗਲਵਾਰ ਆ, ਦੁਪਹਿਰਾਂ ਦਾ ਟਾਈਮ ਆ 1 ਵਜੇ ਦਾ। ਆ ਹੈਗੀ ਆ ਅੰਮ੍ਰਿਤਸਰ ਤੋਂ ਜਲੰਧਰ ਜੀਟੀ ਰੋਡ ਆ ਜਿਹੜੀ ਏਅਰਪੋਰਟ ਨੂੰ ਜਾ ਰਹੀ ਆ। ਉਹ ਜਿਹੜਾ ਸਾਹਮਣਾ ਫਲਾਈਓਵਰ ਆ, ਇਹ ਚੱਲ ਜਾਂਦਾ ਬਾਹਰੇ ਬਾਹਰ ਬਟਾਲਾ ਪਠਾਨਕੋਟ ਹਾਈਵੇ। ਉਹ ਉਧਰ ਉਹ ਜਿਹੜਾ ਪੈਲਸ ਆ, ਉਹ ਤੁਸੀਂ ਜਾਣਦੇ ਜੇ, ਬੜਾ ਮਸ਼ਹੂਰ ਆ ਫੈਸਟਨ ਜੋ ਵੀ ਹੈਗਾ ਆ। ਜਲੰਧਰ ਵੱਲੋਂ ਟ੍ਰੈਫਿਕ ਆ ਰਹੀ ਆ।
ਤੈ ਬਿਨ ਮੈਲ
ਤੇ ਜਿਹੜੀ ਚੀਜ਼ ਮੈਂ ਤੁਹਾਨੂੰ ਵਿਖਾਉਣੀ ਚਾਹੁੰਦਾ, ਆਪਾਂ ਸਾਰਿਆਂ ਨੂੰ ਪਤਾ ਆ ਵੀ ਭਸਖੇ ਦੇ ਨਾਂ ਤੇ ਪੰਜਾਬ ਦੇ ਵਿੱਚ ਬਹੁਤ ਕੁਝ, ਕੋਲਡ ਡਰਿੰਕ ਇੰਨੇ ਮਾੜੇ ਆ, ਸਭ ਨੂੰ ਪਤਾ ਆ।
ਨਿਰੰਕਾਰ ਨਿਰਬਾਣ
ਹੋਰ ਫਰੂਟੀਆਂ ਕਈ ਤਰ੍ਹਾਂ ਦੇ ਉਹਨਾਂ ਵਿੱਚ ਕੈਮੀਕਲ ਪਾਏ ਆ, ਕੋਈ ਵੀ ਚੀਜ਼ ਫਰੈਸ਼ ਨਹੀਂ ਆ। ਹੁਣ ਕੁਝ ਸਮੇਂ ਤੋਂ ਨਾ ਪੰਜਾਬ ਦੇ ਵਿੱਚ ਆ ਗੁਰੂ ਪਿਆਰਿਆਂ ਨੇ ਟ੍ਰੈਂਡ ਸ਼ੁਰੂ ਕੀਤਾ ਆ ਮਿੱਠੀ ਸ਼ਰਦਾਈ ਦਾ। ਤੇ ਸ਼ਰਦਾਈ ਜਿਹੜੀ ਆ ਉਹ ਇੰਨਾ ਕੁ ਸਿਹਤਮੰਦ ਡਰਿੰਕ ਆ ਵੀ ਉਹਦੇ ਤੁਸੀਂ ਕਹਿ ਨਹੀਂ ਸਕਦੇ ਵੀ ਆਹ ਦੇਖੋ ਹਰੀ ਇਲਾਚੀ, ਮਗਜ, ਬਦਾਮ, ਖਸਖਸ, ਕਾਲੀ ਮਿਰਚ। ਔਰ ਮੈਂ ਇੱਥੇ ਇੱਕ ਇੱਕ ਗਲਾਸ ਪੀਤਾ ਆ ਤੇ ਇੱਥੇ ਨਾ ਵਾਰੀ ਨਹੀਂ ਆਉਣ ਡਈ।
ਆਪ
ਉਹ ਵੇਖੋ ਪਿੱਛੇ ਵੀ ਗੱਡੀਆਂ ਲੱਗ ਗਈਆਂ ਸਭ, ਉਹ ਜਿਹੜੇ ਵੀ ਵਹਿੰਦੇ ਆ ਨਾ ਨਾਲੋਂ ਨਾਲ ਲਗਾਤਾਰ ਹੀ। ਵੇਖੋ ਇੱਧਰ ਬਾਬੇ ਜਗਤ ਹੁਣੀ ਦੜਾ ਦੜ ਚਲਾ ਰਹੇ ਆ, ਨਾਲ ਦੀ ਨਾਲ ਗੁਰਬਾਣੀ ਲੱਗੀ ਹੋਈ ਆ।
ਮਾਇਆ ਆਪਹਿ ਪਰਵੇਸ ਜੈ ਏਕ ਏਕ
ਔਰ ਦੇਖੋ ਤੁਸੀਂ ਆ ਨਿੰਮ ਦਾ ਘੋਟਣਾ ਆ ਤੇ ਐਦਾਂ ਦਾ ਤੁਸੀਂ ਆ ਵੀ ਨਹੀਂ ਵੇਖਿਆ ਹੋਣਾ ਰਗੜਨ ਵਾਲਾ।
ਤੈ ਕੌਣ ਕਿਸ ਲਾਗੈ ਚਿੰਤਾ। ਕੌਣ ਕਥੈ
ਆਮ ਤੌਰ ਤੇ ਇਹਨੂੰ ਅਸੀਂ ਕੁੰਡਾ ਕਹਿੰਦੇ ਆ, ਪਰ ਇਹ ਚੱਕੀ ਦੇ ਪੁੜ ਵਿੱਚ ਵੇਖੋ ਉਹਨੂੰ ਛੇਦ ਕਰਕੇ ਬਣਾਇਆ ਤੇ ਨਾਲ ਆ ਸਰਬਲੋਹ ਦਾ ਬਾਟਾ ਆ ਜਿਹਦੇ ਵਿੱਚ ਠੰਡਾ ਪਾਣੀ ਆ।
ਬੇਅੰਤ ਊਚ ਪਹੁੰਚਾ। ਭਈ ਕਹਾਵਤ
ਔਰ ਇਹਨੂੰ ਮੁੜ ਕੇ ਨਿਚੋੜ ਕੇ ਆਹ ਜਿਹੜੇ ਗੁੱਦੇ ਆ, ਆਹ ਵੇਖੋ ਆ ਸਾਰਾ ਇਹ ਨਾਲੋਂ ਨਾਲ ਬਣ ਕੇ ਉਹ ਥਰਮਸ 'ਚ ਜਾ ਰਿਹਾ।
ਜੰਜਾਲ ਹਉ ਸੂਖ ਮਾਨ ਅਪਮਾਨ ਅਨੇਕ ਪ੍ਰਕਾਰ
ਤੇ ਇਹਦਾ ਰੇਟ ਰੱਖਿਆ ਗਿਆ ਛੋਟੇ ਗਲਾਸ ਦਾ 30 ਰੁਪਏ ਤੇ ਵੱਡੇ ਦਾ 50 ਰੁਪਏ। ਤੇ ਉਹ ਸਪੀਕਰ ਲੱਗਾ ਹੋਇਆ। ਤੇ ਆਹ ਵੇਖੋ ਨਾਲੋਂ ਨਾਲ ਹੀ ਲੋਕ ਜਿਹੜੇ ਆ ਨਾ ਆ ਹਰ ਇੱਕ ਮਤਲਬ ਸ਼ਰਦਾਈ ਪ੍ਰਤੀ ਲੋਕਾਂ ਦਾ ਇੰਨਾ ਕਰੇਜ਼ ਆ, ਇੰਨਾ ਇਹਦੇ ਵਿੱਚ ਪੌਸ਼ਟਿਕ ਤੱਤ ਆ, ਇੰਨਾ ਸਰੀਰ ਵਾਸਤੇ ਚੰਗਾ, ਲੋਕਾਂ ਨੂੰ ਪਤਾ ਲੱਗ ਗਿਆ।
ਪਸਰੈ ਪਾਸਾਰ ਜਿਸ ਭਾਵੈ ਲਾਵੈ, ਜਿਸ ਪਾਵੈ ਤਿਸ ਖੇਲ ਖਿਲਾਵੈ।
ਔਰ ਮੈਂ ਤਾਂ ਕਹਿੰਦਾ ਵੀ ਬੜੀ ਬਹਾਦਰੀ ਇਹਨਾਂ ਸੂਰਮਿਆਂ ਦੀ ਵੀ ਕਮ ਸੇ ਕਮ ਜਿਹੜੇ 15 ਰੁਪਏ ਦੀ 2 ਲੀਟਰ ਦੀ ਬੋਤਲ ਆ ਜਿਹੜੀ ਸਾਨੂੰ 90 ਦੀ ਮਿਲਣ ਡਈ ਆ, ਨਿਰਾ ਹੀ ਜ਼ਹਿਰ ਆ।
ਅਥਾ ਬੋਲਾਵੋ ਤੋ ਨਾਨਕ ਬੋਲੇ ਵਰਤਣ
10% ਲੋਕ ਵੀ ਠੰਡਿਆਂ ਤੋਂ ਹਟ ਕੇ ਸ਼ਰਦਾਈ ਪੀਣ ਲੱਗ ਪਣ ਤੇ ਉਹਨਾਂ ਦਾ ਸਰੀਰ ਬਚੇ।
ਦ੍ਰਿਸ਼ਟਾ ਆਪ
ਤੇ ਆਹ ਜਿਹੜੀਆਂ ਫੌਜਾਂ ਲੱਗੀਆਂ ਆ, ਇਹਨਾਂ ਦੀ ਮਿਹਨਤ ਆ, ਇਹਨਾਂ ਦਾ ਰੋਜ਼ਗਾਰ ਆ।
ਸ੍ਰਿਸ਼ਟ
ਤੇ ਵੇਖੋ ਨਾਲ ਪਾਠ ਚੱਲ ਰਹੇ ਆ ਤੇ ਨਾਲ ਸੰਤਾਂ ਦੀ ਉਤੋਂ ਪੂਰੀ ਕਿਰਪਾ ਆ ਬਾਬਾ ਦੀਪ ਸਿੰਘ ਦੀ।
ਤੁਮਸੇ ਕਰਨ ਸੂਤ ਸਭ ਜਗ
ਤੇ ਇੱਧਰ ਨਾਲ ਹੀ ਆ ਵੀ ਨਾਲੇ ਤੇ ਸ਼ਰਦਾਈ ਛਕੋ, ਨਾਲੇ ਊੜਾ ਐੜਾ ਰਟੋ।
ਪਾਏ ਬੇਤਾ ਨਾਨਕ
ਇਹ ਯਾਦ ਰੱਖਿਓ ਜੀ, ਤੁਹਾਨੂੰ ਮੈਂ ਦਿਖਾਤਾ ਆ।
ਹਾਥ।
ਦੀਨ ਦਿਆਲ ਅਨਾਥ ਕੋ ਨਾਥ।
ਇਹ ਅੰਮ੍ਰਿਤਸਰ ਤੋਂ ਜਲੰਧਰ ਰੋਡ ਬਾਈਪਾਸ ਆ, ਵੱਲੇ ਤੋਂ ਵੇਰਕੇ ਤੋਂ ਅੱਗੇ ਤੇ ਵੱਲੇ ਤੋਂ ਪਹਿਲਾਂ, ਜਿੱਥੋਂ ਹਾਈਵੇ ਨਿਕਲਦਾ ਆ ਬਟਾਲਾ ਪਠਾਨਕੋਟ, ਉੱਥੇ ਬਾਬੇ ਜਗਤ ਹੁਣੀ ਆ ਦੇਖੋ ਲਗਾਤਾਰ ਮਿਹਨਤ ਕਰਕੇ ਤੇ ਇਹ ਪਦਾਰਥ ਆਹ ਦੇਖੋ ਤੁਹਾਡੇ ਸਾਹਮਣੇ ਸਾਰਾ ਕੁਝ ਬਣ ਰਿਹਾ ਵਾ।
ਤੇਰਾ ਕਥਿਤ ਕੋਇ ਨ ਮਾਰਾ, ਤੂੰ ਮੋਆ ਜਿਸ ਮਨੋ ਵਿਸਾਰਾ। ਤਿਸ ਤਜ ਅਵਰ ਕਹਾ ਕੋ ਜਾਏ, ਸਭ ਸਿਰ ਏਕ ਨਿਰੰਜਨ ਵਾਏ। ਜੀ ਕੀ ਜੁਗਤ ਜਾਤਾ ਸਭ ਹਾਥ, ਅੰਤਰ ਬਾਹਰ ਜਾਨੋ ਸਾਥ। ਗੁਣ ਨਿਧਾਨ ਬੇਅੰਤ ਅਪਾਰ, ਨਾਨਕ ਦਾਸ ਸਦਾ ਬਲਿਹਾਰ। ਪੂਰਨ ਪੂਰ ਰਹੇ ਦਇਆਲ, ਸਭ ਉਪਰ ਹੋਵਤ ਕਿਰਪਾਲ।
ਤੇ ਇੱਕ ਗਲਾਸ ਪੀਤਾ ਤੇ ਨਜ਼ਾਰੇ ਵੱਜ ਗਏ ਆ। ਪੂਰੀ ਗਰਮੀ ਗੁਰਮੀ ਦੀ ਜਿਹੜੀ ਆ ਨਾ ਫੀਲਿੰਗ ਸਾਰੀ ਬਾਹਰ ਆ ਕੇ ਤੇ ਇੱਕ ਵੱਖਰੀ ਤਰ੍ਹਾਂ ਦੀ ਐਨਰਜੀ ਜਿਹੜੀ ਆ ਉਹ ਆਉਂਦੀ ਆ।
ਆਪਣੇ ਕਰਤਬ ਜਾਣੈ ਆਪ, ਅੰਤਰ ਜਾਮੀ ਰਹਿਓ ਬਿਆਪ। ਪਾਲਾ ਜੀਵਨ ਬਹੁ ਭਾਤ, ਜੋ ਜੋ ਰਚੋ ਸੋ ਤਿਸੈ ਤੇ ਹਾਥ।
ਔਰ ਇਹ ਖਾਲਸੇ ਦੋਵੇਂ ਭਰਾ, ਇੱਧਰ ਬਾਬਾ ਜਗਤ, ਇੱਧਰ ਸਾਡਾ ਭਰਾ ਵੀਰ, ਉਹ ਲਗਾਤਾਰ ਵਰਤਾਉਣ ਤੇ ਆ ਤੇ ਇੱਧਰ ਲਗਾਤਾਰ ਚੱਲਣ ਡਿਆ ਜੇ ਕੁੰਡਾ ਡੰਡਾ।
ਪਾਵੈ ਤਿਸ ਲੈ ਮਿਲਾਏ, ਪ੍ਰਗਟ ਕਰੈ ਹਰ ਕੇ ਗੁਣ ਗਾਏ। ਮਨ ਅੰਤਰ ਵਿਸ਼ਵਾਸ ਕਰ ਮਾਨਿਆ, ਕਰਨ ਹਰ ਨਾਨਕ ਇਕ ਜਾਣਿਆ। ਜਨ ਲਾਗਾ ਹਰ ਏਕੈ ਨਾਈ, ਤਿਸ ਕੀ ਆਸ ਨ ਬਿਰਥੀ ਜਾਏ।
ਬਾਬਾ ਜਗਤ ਜੀ, ਆਪਾਂ ਕਿੰਨੇ ਤੋਂ ਕਿੰਨੇ ਚੱਲਦਾ ਜੀ ਇਹ?
ਸੇਵਕ ਕੋ ਸੇਵਾ ਬਨ ਆਈ, ਹੁਕਮ ਬੂਝ ਪਰੰਤਪ ਪਾਈ।
ਸਵੇਰੇ 5 ਵਜੇ ਤੋਂ ਰਾਤ 8 ਵਜੇ ਤੱਕ।
ਸਵੇਰੇ 5 ਤੋਂ ਰਾਤ 8 ਵਜੇ ਤੱਕ।
ਇਸ ਤੇ ਉਪਰ ਨਹੀਂ ਵਿਚਾਰ, ਜਾ ਕੈ ਮਨ ਵਸਿਆ ਨਿਰੰਕਾਰ।
ਵਾਹ ਜੀ ਵਾਹ। ਇਹ ਮਤਲਬ ਰੋਡ ਚੱਲਦਾ ਹੀ ਰਹਿੰਦਾ ਨਾ ਏਅਰਪੋਰਟ ਕਰਕੇ ਸਾਰਾ, ਹੈ ਨਾ?
ਏਅਰਪੋਰਟ ਦੇ ਕਰਕੇ, ਕੋਰੀਡੋਰ ਮੰਡੀ, ਸਬਜ਼ੀ ਮੰਡੀ ਦੇ ਕਰਕੇ
ਬੰਧਨ ਤੋਰ ਭਉ ਨਿਰਵੈਰ, ਅਨਦਿਨ ਪੂਜੈ ਗੁਰ ਕੇ ਪੈਰ।
ਸਬਜ਼ੀ ਮੰਡੀ ਕਰਕੇ ਵੀ।
24 ਘੰਟੇ ਲੋਕ ਆਉਂਦੇ ਰਹਿੰਦੇ ਆ।
ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਪ੍ਰਭ ਆਪੈ ਮੇਲੇ।
ਤੇ ਲੋਕਾਂ 'ਚ ਫਿਰ ਕਿੰਨਾ ਕੁ ਉਤਸ਼ਾਹ ਆ ਸ਼ਰਦਾਈ ਪ੍ਰਤੀ?
ਬਹੁਤ ਜ਼ਿਆਦਾ। ਜੇ ਤੇ ਵਧੀਆ ਬਣਾਵਾਂਗੇ ਤੇ ਫਿਰ ਤੇ ਹਰ ਕੋਈ ਸਾਡੇ ਕੋਲ ਹੀ ਮੁੜ ਕੇ ਆਉਂਦਾ।
ਸਾਧ ਸੰਗ ਮਿਲ ਕਰੋ ਆਨੰਦ, ਗੁਣ ਗਾਵੋ ਪ੍ਰਭ ਪਰਮਾਨੰਦ।
ਅੱਛਾ, ਜਿਹੜਾ ਇੱਕ ਵਾਰੀ ਪੀ ਗਿਆ ਉਹਨੇ ਆਉਣਾ ਹੀ ਆਉਣਾ ਦੁਬਾਰਾ।
ਰਾਮ ਨਾਮ ਸਤ ਕਰੋ ਵਿਚਾਰ, ਦੁਰਲਭ
ਉਹਨੇ ਆਉਣਾ ਹੀ ਆਉਣਾ, ਜੋ ਮਰਜ਼ੀ ਹੋਵੇ।
ਕਿਆ ਬਾਤ ਹੈ।
ਦੇਖਾ ਕਰੋ ਉਦਾਰ।
ਅਸੀਂ ਦੂਜਿਆਂ ਲੋਕਾਂ ਨੂੰ ਖੰਡ ਜਾਂ ਸ਼ੱਕਰ ਨਹੀਂ ਪਾਉਂਦੇ, ਅਸੀਂ ਮਿਸ਼ਰੀ ਪਾਉਂਦੇ ਆ ਜੀ।
ਅੰਮ੍ਰਿਤ ਬਚਨ ਹਰ ਕੇ ਗੁਣ ਗਾਓ, ਪ੍ਰਾਨ ਪ੍ਰਣ ਕਾਇ ਹੈ
ਆ
ਧਾਗੇ ਵਾਲੀ ਮਿਸ਼ਰੀ ਆ ਵੇਖੋ,
ਸੁਆਓ।
ਮਿਸ਼ਰੀ,
ਆਠ ਪਹਿਰ ਪ੍ਰਭ ਪੇਖੋ ਨੇਰਾ, ਮਿਟੈ ਅਗਿਆਨ ਬਿਨਸੈ
ਨਾਲ ਦੇ ਨਾਲ ਵਧੀਆ।
ਵਾਹ ਜੀ ਵਾਹ, ਕਿਆ ਬਾਤ ਹੈ।
ਅੰਧੇਰਾ। ਸੁਨ ਉਪਦੇਸ਼ ਹਿਰਦੈ ਬਸਾਵੋ, ਮਨ ਇੱਛੇ ਨਾਨਕ ਫਲ ਪਾਵੋ। ਹਲਤ ਪਲਤ ਦੋਇ ਲੇਹੁ ਸਵਾਰ, ਰਾਮ ਨਾਮ ਅੰਤਰ ਉਰ ਧਾਰ। ਪੂਰੇ ਗੁਰ ਕੀ ਪੂਰੀ ਦੇਖਿਆ, ਜਿਸਨੂੰ ਵਿਸਰਤ ਸਾਚ ਪਰਿਖਿਆ।
ਲਓ ਜੀ,
ਮੰਤਰ ਨਾਮ ਜਪੋ ਲਿਵ ਲਾਏ, ਦੂਖ ਦਰਦ ਮਨ ਤੇ ਭਉ ਜਾਏ।
ਇਹ ਦਰਸ਼ਨ ਕਰੋ ਔਰ ਫਾਇਦਾ ਚੁੱਕੋ। ਜਿਹੜਾ ਵੀ ਕੋਈ ਇੱਧਰੋਂ ਜਲੰਧਰ ਵਾਲੇ ਪਾਸੇ ਆਉਂਦਾ ਜਾਂ ਅੰਮ੍ਰਿਤਸਰੋਂ ਜਲੰਧਰ ਨੂੰ ਜਾਂਦਾ ਜਾਂ ਅੰਮ੍ਰਿਤਸਰੋਂ ਬਟਾਲੇ ਨੂੰ ਜਾਂਦਾ, ਇਹਦਾ ਫਾਇਦਾ ਲਓ।
ਵਚ ਵਾਪਾਰ ਕਰੋ ਵਪਾਰੀ, ਦਰਗਹਿ ਨਿਗਹਿ ਖੇਪ ਤੁਮਾਰੀ।
ਇੱਥੇ ਬੜੀ ਲੋਕਾਂ ਦੇ ਵਿੱਚ ਨਾ, ਇੱਥੇ ਮੈਂ ਦੇਖਿਆ ਬੜੀ ਸੰਗਤ ਆ ਰਹੀ ਜੀ।
ਏਕਾ ਟੇਕ ਰਖੋ ਮਨ ਮਾਹੇ, ਨਾਨਕ ਬਾਹਰ ਨ ਆਵੈ ਜਾਹੇ। ਤੇ ਦੂਰ ਕਹਾ ਕੋ ਜਾਏ, ਧਿਆਏ।
ਔਰ ਇਹ ਇਹੋ ਜਿਹੇ ਜਿਹੜੇ ਸੂਰਮੇ ਆ, ਇਹਨਾਂ ਦਾ ਹੌਸਲਾ ਵਧਾਉਣਾ ਬਹੁਤ ਜ਼ਰੂਰੀ ਆ ਜੀ।
ਜਪੈ ਸਗਲ ਭਉ ਮਿਟੈ, ਪ੍ਰਭ ਕਿਰਪਾ ਤੇ ਪ੍ਰਾਨ ਛੂਟੈ।
ਚੰਗਾ ਬਾਬਾ ਜਗਤ ਜੀ, ਚੜ੍ਹਦੀ ਕਲਾ ਹੋਵੇ ਮਹਾਰਾਜ ਤੁਹਾਡੇ ਦੋਵਾਂ ਭਰਾਵਾਂ ਦੀ।
ਇਸ ਤੇ ਲਾਗੇ ਤੁਧ ਨਾਹੀ ਦੂਖ, ਨਾਮ ਜਪਤ ਮਨ ਹੋਵਤ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।